ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। bibi jagir kaur ਸਣੇ akali dal ਦੇ ਕਈ ਸਾਬਕਾ ਮੰਤਰੀ ਸ਼੍ਰੀ akal takht ਪਹੁੰਚ ਕੇ ਪੇਸ਼ ਕੀਤਾ ਆਪਣਾ ਸਪਸ਼ਟੀਕਰਨ। ਜ਼ੀਰਕਪੁਰ ਦੇ ਹਸਪਤਾਲ ਵਿਖੇ ਦੋ ਵਿਅਕਤੀਆਂ ਵੱਲੋਂ ਸਰਿੰਜਾਂ ਚੋਰੀ ਕਰਨ ਦਾ ਮਾਮਲਾ ਆਇਆ ਸਾਹਮਣੇ, ਰੋਕਣ ਤੇ ਮਹਿਲਾ ਡਾਕਟਰ ਨੂੰ ਧੱਕਾ ਦੇ ਕੇ ਹੋਏ ਫਰਾਰ। ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਹੁਣ ਡੀਜੀਪੀ ਨਾਲ ਕਰਨਗੇ ਮੁਲਾਕਾਤ, ਰੱਖਣਗੇ ਆਪਣੀਆਂ ਸਮੱਸਿਆਵਾਂ। ਗੁਰਦੁਆਰੇ ਸਾਹਿਬ ਦੇ ਗ੍ਰੰਥੀ ਦਾ 2 ਤੋਲੇ ਕੈਂਠੇ ਨਾਲ ਕੀਤਾ ਸਨਮਾਨ, ਰਹਿਣ ਨੂੰ ਦਿੱਤੀ ਆਲੀਸ਼ਾਨ ਕੋਠੀ। ਸਿਵਲ ਹਸਪਤਾਲਾਂ 'ਚ ਡਾਕਟਰਾਂ ਦੀ ਹੜਤਾਲ, 11 ਵਜੇ ਤੱਕ ਬੰਦ ਰਹੀਆਂ ਓਪੀਡੀ ਦੀਆਂ ਸੇਵਾਵਾਂ। ਹੁਣ ਰੇਲਵੇ ਸਟੇਸ਼ਨਾਂ ਤੇ ਸ਼ੱਕੀ ਹਾਲਾਤਾਂ 'ਚ ਘੁੰਮ ਰਹੇ ਵਿਅਕਤੀਆਂ ਦੀ ਸ਼ਾਮਤ ਨਹੀਂ, ਪ੍ਰਸ਼ਾਸਨ ਨੇ ਜਾਰੀ ਕੀਤੇ ਸਖਤ ਹੁਕਮ। ਪੰਜਾਬ ਦੇ ਇੱਕ ਹੋਰ ਕਿਸਾਨ ਦੀ ਹੋਈ ਮੌਤ, ਅੱਥਰੂ ਗੈਸ ਦੇ ਹੋਏ ਸ਼ਿਕਾਰ। ਜ਼ਿਲ੍ਹਾ ਕੁਰੂਕਸ਼ੇਤਰ ਵਿਖੇ 10 ਲੋਕਾਂ ਤੋਂ ਵਿਦੇਸ਼ ਭੇਜਣ ਦੇ ਨਾਂ ਤੇ ਠੱਗੇ ਲੱਖਾਂ ਰੁਪਏ। ਬਠਿੰਡਾ ਵਿਖੇ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਦੀ ਚੋਣ ਦੌਰਾਨ ਹੋਇਆ ਜ਼ਬਰਦਸਤ ਹੰਗਾਮਾ, ਆਪਸ 'ਚ ਮੈਂਬਰਾਂ 'ਚ ਹੋਈ ਧੱਕਾ ਮੁੱਕੀ, ਪੁਲਿਸ ਨੇ ਮੌਕੇ ਤੇ ਆ ਕੇ ਕੀਤਾ ਸ਼ਾਂਤ। ਚੋਣ ਕਮਿਸ਼ਨ ਦੌਰਾਨ ਡਿਊਟੀ ਕਰਨ ਵਾਲੇ ਮੁਲਾਜ਼ਮਾਂ ਨੂੰ ਮਿਲੇਗੀ 1 ਮਹੀਨੇ ਦੀ ਵੱਧ ਤਨਖਾਹ। ਪਰਾਲੀ ਸਾੜਨ ਤੋਂ ਕਿਸਾਨਾਂ ਨੂੰ ਰੋਕਣ ਲਈ 500 ਕਰੋੜ ਰੁਪਏ ਖਰਚੇਗੀ ਸਰਕਾਰ। ਰਾਜਸਥਾਨ ਵਿਖੇ ਬੱਚਿਆਂ ਨਾਲ ਭਰੀ ਸਕੂਲ ਵੈਨ ਪਲਟੀ, 2 ਦੀ ਹੋਈ ਮੌਤ, 9 ਗੰਭੀਰ ਜ਼ਖਮੀ। ਪੰਜਾਬ 'ਚ ਜਾਮ ਰਹੇਗਾ ਨੈਸ਼ਨਲ ਹਾਈਵੇ, ਟ੍ਰੈਫਿਕ ਪੁਲਿਸ ਨੇ ਜਾਰੀ ਕੀਤੇ ਨਵੇਂ ਰੂਟ। ਪੁਲਿਸ ਨੇ ਫਿਲਮੀ ਅੰਦਾਜ਼ ਦੇ ਵਿੱਚ ਕਾਬੂ ਕੀਤਾ ਫਿਰੋਜ਼ਪੁਰ ਟ੍ਰਿਪਲ ਕੇਸ ਦੇ ਸ਼ੂਟਰ ਨੂੰ, ਵੀਡੀਓ ਸੋਸ਼ਲ ਮੀਡੀਆ ਤੇ ਰਚ ਕੇ ਹੋਈ ਵਾਇਰਲ। ਸਰਵੇ ਨੇ ਉਡਾਈ ਬੀਜੇਪੀ ਦੀ ਨੀਂਦ, ਅਮਿਤ ਸ਼ਾਹ ਨੇ ਲੀਡਰਾਂ ਨੂੰ ਜਾਰੀ ਕੀਤੇ ਨਵੇਂ ਪਲਾਨ। ਪੰਜਾਬ 'ਚ ਵੱਡਾ ਸੰਕਟ, ਸੂਤਰਾਂ ਮੁਤਾਬਿਕ ਪੰਜਾਬ ਸਰਕਾਰ ਹੋਰ ਕਰਜ਼ਾ ਲੈਣ ਦੀ ਤਿਆਰੀ। ਸਰਬਜੀਤ ਖਾਲਸਾ ਨੇ ਦਿੱਤਾ ਬਿਆਨ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ ਪੰਥਕ ਉਮੀਦਵਾਰਾਂ ਦੀ ਚੋਣ ਜ਼ਰੂਰੀ। ਅਡਾਨੀ ਗਰੁੱਪ ਨੇ ਕਿਸਾਨਾਂ ਨੂੰ ਦਿੱਤਾ ਵੱਡਾ ਝਟਕਾ, ਇੱਕੋ ਦਮ 1500 ਰੁਪਏ ਨੀਚੇ ਸਿੱਟੇ ਫਸਲ ਦੇ ਭਾਅ। ਚੀਨ ਦੀ ਤਾਰੀਫ ਕਰਦੇ ਹੋਏ ਰਾਹੁਲ ਗਾਂਧੀ ਨੇ ਗਿਣਾਈਆਂ ਭਾਰਤ ਦੀਆਂ ਕਮੀਆਂ, ਬੀਜੇਪੀ ਨੇ ਕਿਹਾ ਦੇਸ਼ ਧਰੋਹੀ ਦਾ ਰਾਹੁਲ ਗਾਂਧੀ ਤੇ ਹੋਣਾ ਚਾਹੀਦਾ ਕੇਸ। ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ, ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪਵੇਗਾ ਭਾਰੀ ਮੀਂਹ, ਹੋ ਸਕਦੇ ਨੇ ਹੜ੍ਹ ਦੇ ਹਾਲਾਤ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।